ਛਾਡ ਕੈ ਸਰ ਜਾਲ, ਅਰ ਮਾਰ ਮਾਰ ਅਨੰਤ, ਛਿਤ ਕੀਨ ਰਾਜ ਦੁਰੰਤ। ਬਹੁ ਰਾਜ ਭਾਗ ਕਮਾਏ, ਇਮ ਬੋਲਿਓ ਨ੍ਰਿਪ ਰਾਏ।
ਬੋਲਿਓ ਪਾਠ ਹੈ ਵੀਰ।
ਇਮ ਬੋਲਿਓ ਨ੍ਰਿਪ ਰਾਏ।
ਇਮ।
ਹਾਂਜੀ, ਇਮ। ਇਮ ਬੋਲਿਓ ਨ੍ਰਿਪ ਰਾਏ, ਇਕ ਕੀਜੀਐ ਮਖ ਸਾਲ, ਦਿਜ ਬੋਲ ਲੇਹੁ ਉਤਾਲ। ਦਿਜ ਬੋਲ ਲੀਨ ਅਨੇਕ, ਗ੍ਰਿਹ ਛਾਡਿਓ ਨਹੀਂ ਏਕ।
ਛਾਡਿਓ ਪਾਠ।
ਗ੍ਰਿਹ ਛਾਡਿਓ ਨਹੀਂ ਏਕ, ਮਿਲ ਮੰਤਰ ਕੀਨ ਵਿਚਾਰ, ਮਤ ਮਿੱਤਰ ਮੰਤਰ ਉਚਾਰ। ਤਬ ਬੋਲਿਓ ਨ੍ਰਿਪ ਰਾਏ।
ਬੋਲਿਓ।
ਤਬ ਬੋਲਿਓ ਨ੍ਰਿਪ ਰਾਏ, ਕਰ ਜਗ ਕੋ ਚਿਤ ਚਾਏ। ਕਿਵ ਕੀਜੀਐ ਮਖ ਸਾਲ, ਕਹੋ ਮੰਤਰ ਮਿੱਤਰ ਉਤਾਲ। ਤਬ ਮੰਤਰ ਮਿੱਤਰਨ ਕੀਨ, ਨ੍ਰਿਪ ਸੰਗ ਯੋ ਕਹਿ ਦੀਨ। ਸੁਨ ਰਾਜ ਰਾਜ ਉਦਾਰ, 10 ਚਾਰ ਚਾਰ ਅਪਾਰ। ਸਤਜੁਗ ਮੈਂ ਸੁਨ ਰਾਏ, ਮਖ ਕੀਨ ਚੰਡ ਬਨਾਏ। ਅਰ ਮਾਰ ਕੈ ਮਹਿਖੇਸ, ਬਹੁ ਤੋਖ ਕੀਨ ਪਸੇਸ਼। ਮਹਿਖੇਸ਼ ਕਉ ਰਣ ਘਾਏ, ਸਿਰ ਇੰਦਰ ਛਤਰ ਫਿਰਾਏ। ਕਰ ਤੋਖ ਜੋਗਨ ਸਰਬ, ਕਰ ਦੂਰ ਦਾਨਵ ਗਰਬ। ਮਹਿਖੇਸ ਕਉ ਰਣਜੀਤ, ਦਿਜ ਦੇਵ ਕੀਨ ਅਭੀਤ। ਤ੍ਰਿਦਸੇਸ਼ ਲੀਨ ਬੁਲਾਏ।
ਤ੍ਰਿਦਸੇਸ਼।
ਹਾਂਜੀ।
ਤ੍ਰਿਦਸੇਸ਼।
ਤ੍ਰਿਦਸੇਸ਼।
ਤ੍ਰਿਦਸੇਸ਼ ਇੰਦਰ ਦਾ ਨਾਮ।
ਤ੍ਰਿਦਸ਼ੇਸ਼ ਲੀਨ ਬੁਲਾਏ, ਛਿਤ ਛੀਨ ਛਤਰ ਫਿਰਾਏ। ਮੁਖ ਚਾਰ ਲੀਨ ਬੁਲਾਏ, ਚਿਤ ਚੌਪ ਸਿਉ ਜਗ ਮਾਏ। ਕਰ ਜਗ ਕੋ ਆਰੰਭ, ਅਨਖੰਡ ਤੇਜ ਪ੍ਰਚੰਡ। ਤਬ ਬੋਲਿਓ ਮੁਖ ਚਾਰ।
ਬੋਲਿਓ।
ਬੋਲਿਓ।
ਹਾਂ, ਲੱਲੇ ਨੂੰ ਬਿਹਾਰੀ ਆ ਭਾਈ।
ਤਬ ਬੋਲਿਓ ਮੁਖ ਚਾਰ, ਸੁਨ ਚੰਡ ਚੰਡ ਜੋਹਾਰ। ਜਿਮ ਹੋਏ ਆਇਸ ਮੋਹੇ, ਤਿਮ ਭਾਖਉ ਮਤ ਤੋਹੇ।
ਭਾਖਉ।
ਤਿਮ ਭਾਖਉ ਮਤ ਤੋਹੇ। ਜਗ ਜੀ ਜੰਤ ਅਪਾਰ, ਨਿਜ ਲੀਨ ਦੇਵ ਹਕਾਰ। ਅਰ ਕਾਟ ਕੈ ਪਲ ਖੰਡ, ਪੜ ਵੇਦ ਮੰਤਰ ਉਦੰਡ। ਰੂਆਲ ਛੰਦ ਤਵ ਪ੍ਰਸਾਦ। ਬੋਲ ਵਿਪਨ ਮੰਤਰ ਮਿੱਤਰਨ ਜਗ ਕੀਨ ਅਪਾਰ।
ਮਿੱਤਰਨ ਤੇ
ਬੋਲ ਵਿਪਨ ਮੰਤਰ ਮਿੱਤਰਨ ਜਗ ਕੀਨ ਅਪਾਰ। ਇੰਦਰ ਔ ਉਪਿੰਦਰ ਲੈ ਕੈ ਬੋਲ ਕੈ ਮੁਖ ਚਾਰ।
ਲੈ ਕੇ ਤੇ ਵਿਸਰਾਮ।
ਕੌਣ ਭਾਂਤਨ ਕੀਜੀਐ ਅਬ ਜਗ ਕੋ ਆਰੰਭ, ਆਜ ਮੋਹਿ ਉਚਾਰੀਐ ਸੁਨ ਮਿੱਤਰ ਮੰਤਰ ਅਸੰਭ। ਮਾਸ ਕੇ ਪਲ ਕਾਟ ਕੇ ਪੜ ਵੇਦ ਮੰਤਰ ਅਪਾਰ, ਅਗਨ ਭੀਤਰ ਹੋਮੀਐ ਸੁਨ ਰਾਜ ਰਾਜ ਅਬਚਾਰ।
ਛੇਦ ਚਿੱਛਰ ਬੇੜਾ ਰਾਸੁਰ।
ਹਾਂ, ਬਿੜਾ ਰਾਸੁਰ ਇਕੱਠਾ ਪਾਠ ਹੈ ਵੀ।
ਛੇਦ ਚਿੱਛਰ ਬੇੜਾ ਰਾਸੁਰ ਧੂਲ ਕਰਨ ਖਪਾਏ, ਮਾਰ ਦਾਨਵ ਕਉ ਕਰਿਓ ਮਖ।
ਮਖ ਤੇ ਵਿਸਰਾਮ।
ਦੈਤ ਮੇਦ ਬਨਾਏ। ਮਾਰ ਦਾਨਵ ਕਉ ਕਰਿਓ ਮਖ, ਦੈਤ ਵੇਦ ਬਨਾਏ। ਤੈਸ ਹੀ ਮਖ ਕੀਜੀਐ ਸੁਨ ਰਾਜ ਰਾਜ ਪ੍ਰਚੰਡ। ਜੀਤ ਦਾਨਵ ਦੇਸ ਕੇ ਬਲਵਾਨ ਪੁਰਖ ਅਖੰਡ। ਤੈਸ ਹੀ ਮਖ ਮਾਰ ਕੈ ਸਿਰ ਇੰਦਰ ਛਤਰ ਫਿਰਾਏ। ਜੈਸ ਸੁਰ ਸੁਖ ਪਾਇਓ ਤਿਵ ਸੰਤ ਹੋਏ ਸਹਾਇ।
ਹੋ ਹੋ ਸਹਾਇ।
ਹੋ ਹੋ।
ਹੋ ਹਾਹੇ ਨੂੰ ਸਿਆਰੀ ਲਾਈ ਆ ਆਪਣੇ?
ਹਾਂਜੀ।
ਸਿਆਰੀ ਨਹੀਂ ਹੈ ਭਾਈ।
ਔਂਕੜ।
ਹੌਂਕੜ ਨਹੀਂ ਹੈ। ਆ ਮੁਕਤਾ ਹੀ ਆ। ਪਹਿਲਾਂ ਤਾਂ ਹਾਏ ਨੂੰ ਹੋੜਾ ਹੈ ਹੀ, ਦੂਜੇ ਹਾਏ ਨੂੰ ਉਹ ਮੁਕਤਾ ਹਾ ਹੈ।
ਜੈਸ ਸੁਰ ਸੁਖ ਪਾਇਓ ਤਿਵ ਸੰਤ ਹੋਹੁ ਸਹਾਇ। ਇੱਕੋ ਓੰਕਾਰ।
ਇੱਥੇ ਇਤੀ ਸੁਭੰ ਲਿਖ ਲਓ। ਆ 336 ਅੰਗ ਹੈ ਨਾ ਜੋ ਲਾਇਆ ਹੋਇਆ, ਉਹਦੇ ਬਾਅਦ ਦੋ ਡੰਡੇ ਆ, ਉਸ ਤੋਂ ਬਾਅਦ ਲਿਖੋ ਇਤੀ ਸੁਭੰ। ਈੜੀ ਨੂੰ ਸਿਆਰੀ, ਤੱਤੇ ਨੂੰ ਵਿਹਾਰੀ, ਸੱਸੇ ਨੂੰ ਔਂਕੜ, ਭੱਬੇ ਨੂੰ ਟਿੱਪੀ। ਇਤੀ ਸੁਭੰ, ਇਤੀ ਸੁਭੰ ਲੈ ਕੇ ਫਿਰ ਡੰਡੇ ਪਾ ਕੇ ਏਕਾ ਪਾ ਕੇ ਫਿਰ ਡੰਡੇ ਪਾ ਕੇ।